ਲੁਧਿਆਣਾ ਦੇ ਜਗਰਾਉਂ ਵਿਖੇ ਭਿਆਨਕ ਸੜਕ ਹਾਦਸਾ ਵਾਪਰ ਗਿਆ ਹੈ ਤੇ ਸਕੂਲ ਵੈਨ ਅਤੇ ਸਰਕਾਰੀ ਬੱਸ ਦੀ ਆਹਮੋ ਸਾਹਮਣੇ ਟੱਕਰ ਹੋ ਗਈ ਹੈ ਤੇ ਇਸ ਹਾਦਸੇ ਦੇ ਵਿੱਚ ਕਈ ਬੱਚੇ ਜ਼ਖਮੀ ਹੋ ਗਏ ਹਨ। ਇਹ ਵੀ ਖਬਰ ਹੈ ਕਿ ਦੋ ਬੱਚੇ ਗੰਭੀਰ ਹਾਲਤ ਦੇ ਵਿੱਚ ਜ਼ਖਮੀ ਹਨ ਅਤੇ ਜ਼ਖਮੀ ਬੱਚਿਆਂ ਨੂੰ ਜਗਰਾਉਂ ਦੇ ਸਰਕਾਰੀ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਖਬਰ ਹੈ ਕਿ ਸਰਕਾਰੀ ਬੱਸ ਅਤੇ ਸਕੂਲ ਵੈਨ ਦੀ ਤੇਜ਼ ਰਫ਼ਤਾਰ ਦੇ ਕਾਰਨ ਟੱਕਰ ਹੋ ਗਈ ਅਤੇ ਇਸ ਦੌਰਾਨ ਦੋਵੇਂ ਡਰਾਈਵਰਾਂ ਤੋਂ ਬੱਸ ਨਹੀਂ ਸੰਭਲੀ ਅਤੇ ਜ਼ਬਰਦਸਤ ਟੱਕਰ ਹੋ ਗਈ। ਇੱਕ ਬੱਸ ਪੀਆਰਟੀਸੀ ਮੋਗਾ ਵੱਲੋਂ ਆ ਰਹੀ ਸੀ ਅਤੇ ਦੂਸਰੀ ਬੱਸ ਸੈਕਰਡ ਹਾਰਟ ਸਕੂਲ ਦੀ ਦੱਸੀ ਜਾ ਰਹੀ ਹੈ। ਬੱਚਿਆਂ ਨੇ ਦੱਸਿਆ ਕਿ ਉਹਨਾਂ ਨੂੰ ਸਕੂਲ ਤੋਂ ਛੁੱਟੀ ਹੋਈ ਸੀ ਅਤੇ ਸਕੂਲ ਦੇ ਨਜ਼ਦੀਕ ਹੀ ਲੁਧਿਆਣਾ ਫਿਰੋਜ਼ਪੁਰ ਰੋਡ ਤੇ ਸੜਕ ਬਣ ਰਹੀ ਸੀ ਅਤੇ ਇਸ ਦੇ ਕਾਰਨ ਸਾਰੇ ਵਾਹਨ ਇੱਕ ਲਾਈਨ ਦੇ ਵਿੱਚ ਚੱਲ ਰਹੇ ਸਨ। ਸਰਕਾਰੀ ਬੱਸ ਤੇਜ਼ ਰਫ਼ਤਾਰ ਦੇ ਵਿੱਚ ਆ ਰਹੀ ਸੀ ਤੇ ਆਹਮੋ ਸਾਹਮਣੇ ਉਹਨਾਂ ਦੇ ਬੱਸ ਦੀ ਟੱਕਰ ਹੋ ਗਈ। ਹਾਦਸੇ ਦੇ ਵਿੱਚ ਸਕੂਲ ਬੱਸ ਬੁਰੀ ਤਰ੍ਹਾਂ ਨੁਕਸਾਨੀ ਗਈ, ਡਰਾਈਵਰ ਵੀ ਗੰਭੀਰ ਜ਼ਖਮੀ ਹੋ ਗਿਆ। ਵਿਦਿਆਰਥੀਆਂ ਦੀ ਚੀਕ ਪੁਕਾਰ ਸੁਣ ਕੇ ਤੁਰੰਤ ਰਾਹਗੀਰਾਂ ਨੇ ਗੱਡੀਆਂ ਰੋਕ ਲਈਆਂ ਤੇ ਲੋਕਾਂ ਨੇ ਜ਼ਖਮੀ ਬੱਚਿਆਂ ਨੂੰ ਬੱਸ ਤੋਂ ਬਾਹਰ ਕੱਢਿਆ ਅਤੇ ਜੋ ਬੱਸ ਦੇ ਅੱਗੇ ਵਾਲੀਆਂ ਸੀਟਾਂ ਤੇ ਬੱਚੇ ਬੈਠੇ ਸਨ, ਉਹਨਾਂ ਨੂੰ ਜ਼ਿਆਦਾ ਸੱਟਾਂ ਵੱਜੀਆਂ। ਬੱਚਿਆਂ ਨੂੰ ਲੋਕਾਂ ਨੇ ਫਸਟ ਏਡ ਦਿੱਤੀ ਅਤੇ ਇਸ ਤੋਂ ਬਾਅਦ ਐਂਬੂਲੈਂਸ ਬੁਲਾਈ ਗਈ, ਪਰ ਜ਼ਖਮੀਆਂ ਦੀ ਹਾਲਤ ਨਾਜ਼ੁਕ ਦੇਖਦੇ ਹੋਏ ਬੱਚਿਆਂ ਤੇ ਡਰਾਈਵਰ ਨੂੰ ਨਿੱਜੀ ਗੱਡੀਆਂ ਦੇ ਵਿੱਚ ਵੱਖ ਹਸਪਤਾਲਾਂ ਦੇ ਵਿੱਚ ਇਲਾਜ ਲਈ ਭਰਤੀ ਕਰਵਾਇਆ ਗਿਆ। ਉੱਥੇ ਇਸ ਮਾਮਲੇ ਦੇ ਵਿੱਚ ਹੁਣ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਨੇ ਟਵੀਟ ਕਰਦਿਆਂ ਲਿਖਿਆ ਹੈ ਕਿ ਜਗਰਾਉਂ ਦੇ ਵਿੱਚ ਹੋਏ ਸੜਕ ਹਾਦਸੇ ਦੇ ਬਾਰੇ ਉਹਨਾਂ ਨੂੰ ਜਾਣਕਾਰੀ ਮਿਲੀ ਹੈ। ਕਈ ਸਕੂਲੀ ਬੱਚਿਆਂ ਦੇ ਜ਼ਖਮੀ ਹੋਣ ਦੇ ਬਾਰੇ ਵੀ ਪਤਾ ਚੱਲਿਆ ਹੈ। ਉਹ ਪੁਲਿਸ ਪ੍ਰਸ਼ਾਸਨ ਦੇ ਸੰਪਰਕ ਦੇ ਵਿੱਚ ਹਨ। ਪਰਮਾਤਮਾ ਅੱਗੇ ਸਾਰੇ ਬੱਚਿਆਂ ਦੀ ਸਿਹਤਯਾਬੀ ਦੀ ਅਰਦਾਸ ਕਰਦੇ ਹਨ।
ਆਪਣੀ ਵੀਰੇ, ਜਦੋਂ ਸਕੂਲੋਂ ਨਿਕਲੇ ਆ ਨਾ, ਸੜਕ ਬਣਨੋਂ
ਹਾਂਜੀ ਹਾਂਜੀ
ਉਹਦੇ ਨਾਲ ਕੋਈ ਫੀਸਾਂ ਵਾਲੀ ਜਾਂ
ਮਹਿਕਮਾ ਸੜਕ ਬਣਾ ਰਿਹਾ,
ਹਾਂਜੀ
ਕਾਪੀਆਂ ਕੂਪੀਆਂ ਉਹ ਕੱਢੀ ਮੜੀਆਂ।
ਜਿਹੜੀ ਸਾਈਡ ਸਾਡੇ ਜਾਣ ਵਾਲੀ ਸੀ ਉਹ ਸੜਕ ਬੰਦ ਕੀਤੀ ਸੀ।
ਹਾਂ ਹਾਂਜੀ
ਉਹ ਸੜਕ ਬੰਦ ਹੋਣ ਦੇ ਨਾਲ ਸਾਰਾ ਟ੍ਰੈਫਿਕ ਲੁਧਿਆਣੇ ਦਾ ਤੇ ਸਕੂਲ ਦਾ ਰੋਂਗ ਸਾਈਡ ਸੀ। ਇਹ ਗੱਡੀ ਰੋਂਗ ਸਾਈਡ, ਜਿਵੇਂ ਕੱਲੀ ਗੱਡੀ ਨਹੀਂ ਸੀ, ਟੋਟਲ ਹੀ ਟ੍ਰੈਫਿਕ ਫੁੱਟਪਾਥ ਦੇ ਨਾਲ ਜਾ ਰਿਹਾ ਸੀ ਤੇ ਉਧਰੋਂ ਕੋਈ ਬੱਸ ਆਉਂਦੀ ਸੀ, ਬੱਸ ਆਪਦੀ ਸਾਈਡ ਆ ਰਹੀ ਸੀ ਮੋਗੇ ਵਾਲੀ ਸਾਈਡ ਤੋਂ।
ਹੂੰ ਹੂੰ
ਬੱਸ ਦੇ ਮੂਹਰੇ ਕੋਈ ਚੀਜ਼ ਹੋਣੀ ਆ, ਬੱਸ ਨੇ ਓਵਰਟੇਕ ਕਰਦੇ ਨੇ, ਇਹਦੇ ਵਿੱਚ ਟੱਕਰ ਹੋ ਗਈ ਆ ਡਰਾਈਵਰ ਸਾਈਡ।
ਹੂੰ
ਸਿੱਧੀ ਟੱਕਰ ਲੱਗ ਗਈ।
ਬੱਚਿਆਂ ਦੇ ਕੁਛ ਸੱਟਾਂ ਹੈਗੀਆਂ ਵਾ, ਹਜੇ ਸਾਨੂੰ ਪੂਰੀ ਇਨਫੋਰਮੇਸ਼ਨ ਨਹੀਂ ਆਈ ਤੇ ਡਰਾਈਵਰ ਦੇ ਲੱਤਾਂ ਲੁੱਤਾਂ ਜ਼ਿਆਦਾ ਹੋ ਗਈਆਂ ਡੈਮੇਜ ਤੇ ਇਹੀ ਸਾਨੂੰ ਪਤਾ ਲੱਗਿਆ, ਹਜੇ ਅਸੀਂ ਦੇਖਦੇ ਹਾਂ ਬਾਕੀ।
ਤੇ ਤੇ ਜਿਹੜੀ ਬੱਸ ਸੀ ਇਹ ਪ- ਸਰਕਾਰੀ ਸੀ?
ਨਹੀਂ, ਰੋਡਵੇਜ ਬੱਸ ਕਹਿ ਰਹੇ ਆ ਜੀ, ਅਸੀਂ ਹਜੇ ਮੌਕੇ ਤੇ ਕੁਛ ਨਹੀਂ ਦੇਖਿਆ।
ਹਾਂਜੀ, ਰੋਡਵੇਜ ਦੀ ਬੱਸ, ਰੋਡਵੇਜ ਹੀ ਆ।
ਰੋਡਵੇ ਰੋਡਵੇਜ ਸੀ।
ਤੇ ਸਰ, ਜਿਹੜੀ ਇਹ ਪ- ਪ- ਸਕੂਲ ਬੱਸ ਸੀ, ਇਹ ਕਿਹੜੇ ਸਕੂਲ ਦੀ ਸੀ?
ਇਹਦਾ ਸਕੂਲ ਦੀ ਪ੍ਰਾਈਵੇਟ ਬੱਸਾਂ ਸਾਡੀਆਂ ਆਪਦੀਆਂ ਹੀ ਆ ਖੁਦ ਦੀਆਂ।
ਅੱਛਾ, ਪ੍ਰਾਈਵੇਟ ਬੱਸਾਂ ਸੀ।
ਹਾਂ ਹਾਂਜੀ,
ਇਹ ਕਿਹੜੇ ਕਿੰਨੇ ਸਕੂਲਾਂ ਦੇ ਬੱਚੇ ਸੀ ਉਹਦੇ 'ਚ?
ਸੈਕਰਡ ਹਾਰਟ ਸਕੂਲ ਦੇ,
ਇੱਕ ਸਕੂਲ ਦੇ ਬੱਚੇ, ਜਗਰਾਉਂ ਸਕੂਲ ਦੇ ਬੱਚੇ।
ਕਿ ਕਿਹੜੇ ਸਕੂਲ ਦੇ ਬੱਚੇ ਸੀ ਸਰ ਉਹ? ਠੀਕ ਹੈ।
Sacred heart.
ਤੇ ਬੱਚੇ ਬੱਚੇ ਕਿੰਨੇ ਕੁ ਲੱਗੇ ਆ ਸੱਟਾਂ ਬੱਚਿਆਂ ਨੂੰ?
ਬੱਚਿਆਂ ਦੇ ਕੁਛ ਸੱਟਾਂ ਨੋਰਮਲ ਆ, ਮਾੜੀ ਮੋਟੀ ਪੱਟੀਆਂ ਪੁੱਟੀਆਂ ਵਗੈਰਾ, ਕਿਸੇ ਦਾ ਮਾੜਾ ਮੋਟਾ ਮੋਢਾ, ਹਾਂ, ਇੱਕ ਦੋ ਬੱਚਿਆਂ ਦੇ ਥੋੜ੍ਹੀ ਜ਼ਿਆਦਾ, ਉਹ ਇੱਥੇ ਰੈਫਰ ਕੀਤੇ ਆ, ਉਹ ਵੀ ਹੁਣ ਅੰਦਰੋਂ ਸਾਨੂੰ ਪਤਾ ਲੱਗਿਆ ਵੀ ਠੀਕ ਆ।
ਦੋ ਤਿੰਨ ਬੱਚਿਆਂ ਦੇ ਸੱਟ ਜ਼ਿਆਦਾ।
ਤੇ ਕਿਹੜੀ ਜਗ੍ਹਾ ਹੋਇਆ ਭਾਜੀ ਇਹ ਇਹ ਜਗਰਾਵਾਂ?
ਇਹ ਜਗਰਾਉਂ ਸ਼ੇਰਪੁਰਾ ਚੌਂਕ ਕੋਲੇ।
ਔਰ ਲੁਧਿਆਣਾ ਡੀਐਮਸੀ ਲਿਆਂਦਾ ਗਿਆ?
ਹਾਂਜੀ, ਲੁਧਿਆਣੇ ਦੇ।
ਠੀਕ ਹੈ ਭਾਜੀ, ਧੰਨਵਾਦ। ਹਾਂਜੀ।
ਰਾਜਵਿੰਦਰ ਸਿੰਘ ਜੀ।
ਰਾਜਵਿੰਦਰ, ਕੀ ਹਾਦਸਾ ਕਿਵੇਂ ਹੋਇਆ, ਕਿਵੇਂ ਵਾਕਿਆ ਹੋਇਆ ਚਾਰ ਦੋਨੋਂ?
ਇਹ ਨਾ ਹੀ ਉੱਥੇ ਵਨ ਵੇ ਸਾਈਡ ਤੇ ਟ੍ਰੈਫਿਕ ਕੀਤੀ ਹੋਈ ਸੀ। ਸਕੂਲ ਚੋਂ ਨਿਕਲਣ ਸਾਰ ਅਲੀਗੜ੍ਹ ਵਾਲਾ ਸਕੂਲ ਜਿਹੜਾ ਸੈਕਰਡ ਹਾਰਟ, ਉੱਥੋਂ ਸਾਰੀ ਟ੍ਰੈਫਿਕ ਇੱਕ ਸਾਈਡ ਤੇ ਜਾ ਰਹੀ ਸੀ, ਉਲਟ ਸਾਈਡ ਜਾ ਰਹੀ ਸੀ।
ਹੂੰ ਹੂੰ ਹੂੰ
ਸ਼ੇਰਪੁਰਾ ਚੌਂਕ ਦੇ ਮੋਗਾ ਰੋਡ ਤੇ ਜਦੋਂ ਇੱਕਦਮ ਉਹ ਟ੍ਰੈਫਿਕ ਉਧਰੋਂ ਬੱਸ ਰੋਡਵੇਜ ਦੀ ਆ ਗਈ ਤੇ ਉਹਦੇ ਵਿੱਚ ਲੱਗੀ ਆ ਇਹ, ਤੇ ਬਹੁਤ ਬੁਰੀ ਟੱਕਰ ਹੋਈ ਆ।
ਹੂੰ ਤੇ ਕਿੱਡਾ ਕੁ ਤਗੜਾ ਹਾਦਸਾ ਹੋਇਆ ਇਹ?
ਮਤਲਬ ਬਹੁਤ ਜ਼ਿਆਦਾ ਹੀ ਬੈਨ ਦੇਖ ਕੇ ਤਾਂ ਲੱਗ ਹੀ ਨਹੀਂ ਰਿਹਾ ਵੀ ਉੱਥੇ ਕੋਈ ਮਸ ਉਹਦੇ ਬਚਿਆ ਹੋਊਗਾ ਕੋਈ।
ਅੱਛਾ, ਕੋਈ ਮੌਕੇ ਤੇ ਸੱਟਾਂ ਕਿੰਨੇ ਲੋਕਾਂ ਨੂੰ ਲੱਗੇ, ਕਿੰਨੇ?
ਸੱਟਾਂ ਇੱਕ ਤਾਂ ਡਰਾਈਵਰ ਦੇ ਬਹੁਤ ਜ਼ਿਆਦਾ ਸੱਟਾਂ ਤੇ ਤਿੰਨ ਚਾਰ ਬੱਚੇ ਜ਼ਿਆਦਾ ਸੀਰੀਅਸ ਇੱਥੇ ਲਿਆਂਦੇ ਆ, ਵੈਸੇ ਠੀਕ ਆ ਹੁਣ ਉਹ ਦੱਸ ਰਹੇ ਆ।
ਹੂੰ ਹੂੰ ਤੇ
ਹੂੰ। ਹਾਂਜੀ, ਸਾਡੇ ਬੱਚੇ ਦੂਸਰੀ ਵੈਨ ਸੀ ਨਾਲ, ਅੱਗੇ ਇਸੇ 'ਚ ਹੀ ਹੁੰਦੇ ਆ, ਅੱਜ ਉਹ ਦੂਸਰੀ ਵੈਨ ਸੀਗੇ।
ਅਸੀਂ ਕਿੰਨੇ ਬੱਚੇ ਸੀ ਟੋਟਲ?
ਉਹਦੇ ਚਾਲੀ ਪੰਤਾਲੀ ਬੱਚੇ ਹੋਣਗੇ ਜੀ ਵੈਨ 'ਚ।
ਤੇ ਬੱਚੇ ਠੀਕ ਨੇ, ਸੇਫ ਨੇ?
ਹਾਂਜੀ, ਜਗਰਾਉਂ ਸ- ਅਲੱਗ-ਅਲੱਗ ਹਸਪਤਾਲਾਂ 'ਚ ਸਾਰੇ ਹੁਣ ਅਸੀਂ ਦੇਖ ਕੇ ਆ ਰਹੇ ਹਾਂ, ਉੱਥੋਂ ਸਾਰੇ ਹਸਪਤਾਲਾਂ 'ਚ ਜਾ ਕੇ ਆਏ ਹਾਂ।
ਅਲੱਗ-ਅਲੱਗ ਥਾਵਾਂ ਤੇ ਦਾਖਲ ਕਰਾਏ ਆ।
ਹਾਂਜੀ, ਠੀਕ ਆ ਬੱਚੇ ਉਹ। ਜਿਹੜੇ ਦੋ ਬੱਚੇ ਸੀਰੀਅਸ ਸੀ ਜ਼ਿਆਦਾ, ਉਹ ਇੱਥੇ ਲੈ ਕੇ ਆਂਦੇ ਨੇ ਹੁਣ।
ਤੇ ਉਹ ਡੀ ਐਮ ਸੀ ਲੈ ਕੇ ਆਏ ਹੋ?
ਹਾਂਜੀ, ਇੱਥੇ ਹੀ ਲਿਆਂਦੇ ਜੀ ਹੁਣ ਉਹ ਡੀ ਐਮ ਸੀ 'ਚ।
ਕਿਹੜੇ ਹਸਪੀਟਲ? ਡੀ ਐਮ ਸੀ ਚ।
ਹਾਂਜੀ।
ਤੇ ਡਰਾਈਵਰ ਜ਼ਿਆਦਾ ਸੀਰੀਅਸ ਹੈ?
ਹਾਂਜੀ, ਉਹਦੇ ਜਹਾਜ਼ ਤੇ ਜ਼ਿਆਦਾ ਕੋਈ ਡਰਾਈਵਰ ਸਾਈਡ ਹੀ ਲੱਗੀ, ਉਧਰੋਂ ਤਾਂ ਗੱਡੀ ਬਚੂ ਹੀ ਨਹੀਂ, ਖਤਮ ਹੋ ਗਈ ਗੱਡੀ ਬਿਲਕੁਲ।
ਠੀਕ ਹੈ ਜੀ। ਔਰ ਕਿਹਦੀ ਟੱਕਰ ਕਿਹਦੀ ਕਿਹਦੀ ਚ ਹੋਈ ਸੀ, ਬੱਸ ਦੇ ਆਪਣੇ ਤੇ ਨਾਲ ਸਕੂਲ ਬੱਸ ਸੀ?
ਰੋਡਵੇਜ਼ ਦੀ ਬੱਸ ਸੀਗੀ, ਉਹਦੇ 'ਚ ਲੱਗੀ। ਹਾਂਜੀ, ਸਕੂਲ ਬੱਸ ਸੀ।
ਠੀਕ ਹੈ ਭਾਜੀ।
Bureau report, S M Z news.